Market ਬੇਸਿਕਲੀ ਜਿਹੜਾ ਇੱਕ ਟਰੰਪ ਨੇ ਟੈਰਿਫ ਲਗਾਏ ਹੋਏ ਆ, ਉਹਦੇ ਰਿਜ਼ਲਟ ਦੀ ਵੇਟ ਕਰ ਰਹੀ ਆ। ਅਦਰਵਾਈਜ਼ ਮਾਰਕੀਟ ਦੇ ਵਿੱਚ ਰੈਗੂਲਰ ਬੇਸਿਸ ਦੇ ਉੱਤੇ ਜਿਹੜੀ ਮਿਊਚੁਅਲ ਫੰਡ ਇੰਡਸਟਰੀ ਆ, ਬੜੀ ਸਪੋਰਟ ਕਰ ਰਹੀ ਆ। ਮੰਥਲੀ ਜਿਹੜੀ ਸਿਪ ਅਮਾਉਂਟ ਇਕੱਠੀ ਹੋ ਰਹੀ ਆ ਸਿਸਟਮੈਟਿਕ ਇਨਵੈਸਟਮੈਂਟ ਪਲਾਨ ਦੇ ਅੰਡਰ, ਉਹ ਹਰ ਮੰਥ ਵੱਧ ਕੇ ਆ ਰਹੀ ਆ।
ਸਰ, ਜਦੋਂ ਯੂਐਸ ਨੇ ਟੈਰਿਫ ਲਾਇਆ ਸੀਗਾ, ਉਦੋਂ ਮਾਰਕੀਟ ਨੇ ਕੁਝ ਹੋਰ ਐਕਸਪਲੋਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਕੋਈ ਨਵਾਂ ਰਸਤਾ ਲੱਭਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਇੰਡੀਆ ਵਾਲੇ ਦੇ ਜਦੋਂ ਟੈਰਿਫ ਲੱਗੇ ਆ ਤੇ ਕੋਈ ਹੋਰ ਹੱਲ ਨਹੀਂ ਹੈ ਇਹਨਾਂ ਨੇ ਵਾਸਤੇ। ਇਹਨਾਂ ਨੇ ਹੋਰ ਡਿਫਰੈਂਟ ਕੰਟਰੀ, ਯੂਕੇ ਨਾਲ ਇਹਨਾਂ ਨੇ ਬੜਾ ਤਗੜਾ ਐਗਰੀਮੈਂਟ ਸਾਈਨ ਕੀਤਾ ਆ। ਐਕਸੈਪਟ USA ਛੱਡ ਕੇ ਇਹਨਾਂ ਨੇ ਹੋਰ ਨਵੇਂ ਕੰਟਰੀਆਂ ਨੂੰ ਕਾਫੀ ਐਕਸਪਲੋਰ ਕਰ ਰਹੇ ਆ। ਜਦੋਂ ਦੁਬਾਰਾ ਕਿਤੇ ਅਮਰੀਕਾ ਨਾਲ ਹੁਣ ਟੈਰਿਫ ਸੈਟਲ ਹੋ ਜਾਏਗਾ ਤਾਂ ਇੰਡੀਆ ਵਾਸਤੇ ਤਾਂ ਬਹੁਤ ਵਧੀਆ ਹੋ ਜਾਏਗਾ। ਇੱਕ ਤਾਂ ਆਲਰੇਡੀ ਇਹਨਾਂ ਨਾਲ ਸਮਝੌਤੇ ਜਿਹੜਾ ਹੋ ਰਹੇ ਆ, ਉਹ ਮੁੜ ਕੇ ਕੰਟੀਨਿਊ ਹੋ ਜਾਣਗੇ ਟ੍ਰੇਡ, ਇੱਕ ਨਵੇਂ ਕੰਟਰੀ ਹੋਰ ਐਕਸਪਲੋਰ ਹੋ ਜਾਣਗੇ ਸਾਰੇ। ਔਰ ਜਿਹੜੀ ਹੁਣ ਗੌਰਮੈਂਟ ਅੱਜ ਉੱਥੇ ਜਿੱਤ ਹੋ ਰਹੀ ਹੈ ਬੀਜੇਪੀ ਐਨਡੀਏ ਦੀ, ਉਹਦੇ ਨਾਲ ਇਹ ਕਿ ਜੋ ਇਹਨਾਂ ਦੀਆਂ ਨੀਤੀਆਂ ਚੱਲੀਆਂ ਆ ਰਹੀਆਂ, ਪਾਲਿਸੀਜ਼ ਚੱਲੀਆਂ ਆ ਰਹੀਆਂ, ਉਹ ਐਜ਼ it is continue ਰਹਿਣਗੀਆਂ ਤੇ ਬਾਜ਼ਾਰ ਨੂੰ ਕਾਫੀ ਅੱਛਾ ਬੜਾਵਾ ਮਿਲੇਗਾ।
Bihar ਦੇ ਇਲੈਕਸ਼ਨ ਹੈ, ਦੇਖੋ ਜਿਹੜਾ ਮੈਂਡੇਟ ਹੈ ਉਹ ਅਬਵ ਐਕਸਪੈਕਟੇਸ਼ਨਸ ਹੈ, ਠੀਕ ਹੈ। ਬਾਜ਼ਾਰ ਇਹ ਤਾਂ ਡਿਸਕਾਊਂਟ ਕਰ ਰਿਹਾ ਸੀਗਾ ਕਿ ਕਿਸੇ ਜਗ੍ਹਾ ਤੇ ਜਾ ਕੇ ਐਨਡੀਏ ਗਵਰਨਮੈਂਟ ਆਏਗੀ ਔਰ ਇਸ ਪੱਧਰ ਤੇ ਆਏਗੀ, ਇਹ ਸ਼ਾਇਦ ਉਹ ਐਡਾ ਡਿਸਕਾਊਂਟ ਨਹੀਂ ਕੀਤਾ ਸੀ। ਹੋ ਸਕਦਾ ਅਗਲੇ 1-2 ਦਿਨ ਵਿੱਚ ਇਸ ਦਾ ਸਾਨੂੰ ਦੇਖਣ ਦਾ ਵੀ ਮਿਲੇਗਾ ਹੁੰਗਾਰਾ ਕਿ ਬਾਜ਼ਾਰ ਇਸ ਨੂੰ ਪੋਜ਼ੀਟਿਵਲੀ ਲਏਗਾ। ਮੇਰੇ ਹਿਸਾਬ ਦੇ ਨਾਲ ਅਗਲੇ ਮਹੀਨੇ 2 ਮਹੀਨੇ ਤੱਕ ਤੁਸੀਂ ਖੁਦ ਦੇਖੋਗੇ ਇੰਡੀਆ ਦੇ ਵਿੱਚ ਬੜੇ ਵੱਡੇ ਪੱਧਰ ਤੇ ਇਨਫਲੋ ਸ਼ੁਰੂ ਹੋ ਜਾਏਗਾ, ਕਿਉਂਕਿ ਪੈਸਾ ਜਿੱਥੋਂ ਬਣਾਇਆ ਜਾ ਸਕਦਾ ਹੈ ਉੱਥੇ ਬਣ ਚੁੱਕਾ ਹੈ। ਹੁਣ ਜਿੱਥੋਂ ਪੈਸਾ ਬਣਨ ਦੀ ਚਾਂਸ ਹੈ ਉਹ ਇੰਡੀਆ ਵਰਗੀ ਐਮਰਜਿੰਗ ਮਾਰਕੀਟ ਤੇ ਹੀ ਹੈਗਾ, ਜਿਹਦੇ ਵਿੱਚ ਆਪਣੇ ਫੰਡਾਮੈਂਟਲ ਮੈਕਰੋ ਪੂਰੀ ਤਰ੍ਹਾਂ ਇੰਟੈਕਟ ਹੈ ਔਰ ਜਿਹਦੀ ਗਰੋਥ 7 7.5% ਦੇ ਆਸ-ਪਾਸ ਮੌਜੂਦ ਹੈ।
Jan Hetaishi, TRP नहीं भरोसा आपका।
Stock markets ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪੂਰੀ ਦੁਨੀਆ ਦੀ ਗੇਮ ਜਿਹੜੀ ਅੱਜ ਕੱਲ੍ਹ ਸਟਾਕਸ ਤੇ ਚੱਲ ਰਹੀ ਹੈ ਤੇ ਕਿਤੇ ਵੀ ਕੋਈ ਚੋਣਾਂ ਹੁੰਦੀਆਂ ਨੇ, ਚਾਹੇ ਉਹ ਦੇਸ਼ ਦੇ ਅੰਦਰ ਅਲੱਗ-ਅਲੱਗ ਸੂਬਿਆਂ ਦੀ ਹੋਵੇ ਜਾਂ ਕਿਸੇ ਹੋਰ ਦੇਸ਼ ਦੀ ਕੋਈ ਚੋਣ ਹੋਵੇ, ਤਾਂ Stock Market ਤੇ ਵੀ ਉਹਨਾਂ ਦਾ ਅਸਰ ਦੇਖਣ ਨੂੰ ਮਿਲਦਾ। ਤਾਂ ਅੱਜ Bihar ਦੀਆਂ ਚੋਣਾਂ ਦੇ ਨਤੀਜੇ ਆਏ ਨੇ। ਬਹੁਤ ਲੰਬੇ ਸਮੇਂ ਤੋਂ ਉਸ ਦਾ ਚੋਣ ਅਖਾੜਾ ਭਖਿਆ ਹੋਇਆ ਸੀ ਤੇ Stock Market ਦੇ ਵਿੱਚ ਵੀ ਇਹਨਾਂ ਚੀਜ਼ਾਂ ਦੇ ਨਾਲ ਹਲਚਲ ਆਉਂਦੀ ਹੈ। ਤਾਂ ਅੱਜ ਅਸੀਂ ਗੱਲਬਾਤ ਕਰਾਂਗੇ, ਅਸੀਂ ਲੁਧਿਆਣਾ ਸਟਾਕ ਐਕਸਚੇਂਜ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਮਾਰਕੀਟ ਦੇ ਐਕਸਪਰਟ ਅਨੁਰਾਗ ਜੀ ਮੌਜੂਦ ਨੇ ਤੇ ਨਾਲ ਉਹਨਾਂ ਦੇ ਸਾਥੀ ਇੱਕ ਹੋਰ ਮੌਜੂਦ ਨੇ। ਸ਼ੁਰੂਆਤ ਕਰਦੇ ਹਾਂ ਸਰ, ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਇਸ ਚੀਜ਼ ਦਾ ਆਈਡੀਆ ਦਿਓ ਕਿ ਇਲੈਕਸ਼ਨਜ਼ ਮਾਰਕੀਟ ਤੇ ਕਿੰਨਾ ਕੁ ਅਸਰ ਪਾਉਂਦੇ ਨੇ, ਕਿੰਨੇ ਕੁ ਪਰਸੈਂਟੇਜ ਦਾ ਇਹਨਾਂ ਦੇ ਨਾਲ ਜੁੜਾਵ ਹੈਗਾ?
ਦੇਖੋ ਜੀ, ਇਲੈਕਸ਼ਨ ਦਾ ਇੱਕ ਪੋਲੀਟੀਕਲ ਸਟੇਬਿਲਿਟੀ ਦਾ ਦੇਸ਼ ਦੀ ਰਹਿੰਦਾ ਹੀ ਹੈ, ਜਦ ਵੀ ਇਲੈਕਸ਼ਨ ਚਾਹੇ ਸਟੇਟਸ ਦੇ ਹੁੰਦੇ ਹੈ, ਚਾਹੇ ਆਪਣੇ ਲੋਕ ਸਭਾ ਦੇ ਹੁੰਦੇ ਹੈ, ਕਿਉਂਕਿ ਸਰਕਾਰਾਂ ਦੇ ਨਾਲ ਸਟੇਬਲ ਹੋਣਗੀਆਂ ਤਾਂ ਉਹਦੇ ਨਾਲ ਇੱਕ ਲੋਕਾਂ ਦਾ ਫੇਥ ਬਣਦਾ ਹੈ ਜਾਂ ਫੋਰਨਰ ਦਾ ਫੇਥ ਬਣਦਾ ਹੈ। ਸੋ ਹੁਣ Bihar ਦੇ ਇਲੈਕਸ਼ਨ ਹੈ, ਦੇਖੋ ਜਿਹੜਾ ਮੈਂਡੇਟ ਹੈ ਉਹ ਅਬਵ ਐਕਸਪੈਕਟੇਸ਼ਨਸ ਹੈ, ਠੀਕ ਹੈ। ਬਾਜ਼ਾਰ ਇਹ ਤਾਂ ਡਿਸਕਾਊਂਟ ਕਰ ਰਿਹਾ ਸੀਗਾ ਕਿ ਕਿਸੇ ਜਗ੍ਹਾ 'ਤੇ ਜਾ ਕੇ ਐਨਡੀਏ ਗੌਰਮੈਂਟ ਆਏਗੀ ਔਰ ਇਸ ਪੱਧਰ 'ਤੇ ਆਏਗੀ, ਇਹ ਸ਼ਾਇਦ ਉਹ ਐਡਾ ਡਿਸਕਾਊਂਟ ਨਹੀਂ ਕੀਤਾ ਸੀ। ਹੋ ਸਕਦਾ ਅਗਲੇ ਇੱਕ ਦੋ ਦਿਨ ਵਿੱਚ ਇਸ ਦਾ ਸਾਨੂੰ ਦੇਖਣ ਦਾ ਵੀ ਮਿਲੇਗਾ ਹੁੰਗਾਰਾ ਕਿ ਬਾਜ਼ਾਰ ਇਸ ਨੂੰ ਪੋਜ਼ੀਟਿਵਲੀ ਲਏਗਾ। ਅਤੇ ਬਾਕੀ ਪੋਲੀਟੀਕਲ ਸਟੇਬਿਲਿਟੀ ਹੈ, ਮੈਕਰੋ ਚੀਜ਼ਾਂ ਠੀਕ ਹੋ ਜਾਂਦੀਆਂ, ਇਹਦੇ ਨਾਲ ਸਾਰਾ ਮੇਨ ਤਾਂ ਰਹਿੰਦਾ ਹੀ ਹੈ।
ਸਰ, ਤੁਸੀਂ ਦੱਸੋ ਕਿ ਅੱਜ ਮਾਰਕੀਟ ਹੁਣ ਟ੍ਰੈਂਡ ਕਿੱਥੇ ਕਰ ਰਹੀ ਹੈ, ਕੀ ਸਥਿਤੀ ਕੀ ਚੱਲ ਰਹੀ ਹੈ ਮਾਰਕੀਟ ਦੀ?
ਮਾਰਕੀਟ ਇਸ ਤਰ੍ਹਾਂ ਕਿ ਪਿਛਲੇ 3-4 ਮਹੀਨੇ ਤੋਂ ਇੱਕ ਰੇਂਜ ਵਿੱਚ ਫਸੀ ਹੋਈ ਆ। ਉੱਪਰਲੀ ਰੇਂਜ ਹੀ 26,000 ਦੀ ਆ, ਥੱਲੜੀ ਰੇਂਜ ਕੋਈ ਹੀ 25,000 ਦੀ ਚੱਲ ਰਹੀ ਆ। ਮਾਰਕੀਟ ਬੇਸਿਕਲੀ ਜਿਹੜਾ ਇੱਕ ਟਰੰਪ ਨੇ ਟੈਰਿਫ ਲਗਾਏ ਹੋਏ ਆ, ਉਹਦੇ ਰਿਜ਼ਲਟ ਦੀ ਵੇਟ ਕਰ ਰਹੀ ਆ।
ਜੀ।
ਅਦਰਵਾਈਜ਼ ਮਾਰਕੀਟ ਦੇ ਵਿੱਚ ਰੈਗੂਲਰ ਬੇਸਿਸ ਦੇ ਉੱਤੇ ਜਿਹੜੀ ਮਿਊਚੁਅਲ ਫੰਡ ਇੰਡਸਟਰੀ ਆ, ਉਹ ਬੜੀ ਸਪੋਰਟ ਕਰ ਰਹੀ ਆ। ਮੰਥਲੀ ਜਿਹੜੀ ਸਿਪ ਅਮਾਊਂਟ ਇਕੱਠੀ ਹੋ ਰਹੀ ਆ ਸਿਸਟਮੈਟਿਕ ਇਨਵੈਸਟਮੈਂਟ ਪਲਾਨ ਦੇ ਅੰਡਰ, ਉਹ ਹਰ ਮੰਥ ਵੱਧ ਕੇ ਆ ਰਹੀ ਆ।
ਜੀ, ਠੀਕ ਹੈ।
ਲੇਟੈਸਟ ਫਿਗਰ ਵੀ ਜਿਹੜੀ ਆਈ ਆ, 29,600 ਕਰੋੜ ਦੀ ਫਿਗਰ ਆਈ ਆ ਔਰ ਇਹਨਾਂ ਦੀ ਮਿਊਚੁਅਲ ਫੰਡ ਇੰਡਸਟਰੀ ਅਪਰੋਕਸੀਮੇਟ 80 ਲੱਖ ਕਰੋੜ ਦੀ ਹੋ ਚੁੱਕੀ ਆ, ਜਿਹਦਾ ਕਿ ਹਰ ਮੰਥਲੀ ਦੇ ਨਾਲ ਵੱਧ ਰਹੀ ਆ।
ਜੀ।
ਔਰ ਜਿਹੜੀ ਹੁਣ ਗੌਰਮੈਂਟ ਅੱਜ ਉੱਥੇ ਜਿੱਤ ਹੋ ਰਹੀ ਆ ਬੀਜੇਪੀ ਐਨਡੀਏ ਦੀ, ਉਹਦੇ ਨਾਲ ਇਹ ਕਿ ਜੋ ਇਹਨਾਂ ਦੀਆਂ ਨੀਤੀਆਂ ਚੱਲੀਆਂ ਆ ਰਹੀਆਂ, ਪਾਲਿਸੀਜ਼ ਚੱਲੀਆਂ ਆ ਰਹੀਆਂ, ਉਹ ਐਜ਼ it is continue ਰਹਿਣਗੀਆਂ ਅਤੇ ਬਾਜ਼ਾਰ ਨੂੰ ਕਾਫੀ ਅੱਛਾ ਬੜਾਵਾ ਮਿਲੇਗਾ।
ਜੀ। ਸਰ, ਜਿਸ ਤਰ੍ਹਾਂ ਸਰ ਨੇ ਯੂਐਸ ਟੈਰਿਫਸ ਦੀ ਵੀ ਗੱਲ ਕੀਤੀ, ਜਦੋਂ ਇੰਡੀਆ ਤੇ ਯੂਐਸ ਟੈਰਿਫਸ ਲੱਗੇ ਉਦੋਂ ਮਾਰਕੀਟ ਨੂੰ ਕਿਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਦਾ ਸਾਹਮਣਾ ਕਰਨਾ ਪਿਆ ਸੀ? ਡਾਊਨਫਾਲ ਆਇਆ ਸੀ ਕਿ ਬੂਮ ਆਇਆ ਸੀ?
ਦੇਖੋ, ਕੋਈ ਵੀ ਜਦ ਨਿਊਜ਼ ਕੁੱਕ ਹੁੰਦੀ ਹੈ ਤਾਂ ਉਹ ਇਮੀਡੀਏਟ ਇੱਕ ਨੀ ਜਰਕ ਰਿਐਕਸ਼ਨ ਆਉਂਦਾ, ਬਾਜ਼ਾਰ ਉਸਨੂੰ ਪੂਰੀ ਤਰ੍ਹਾਂ ਐਡਜਸਟ ਕਰ ਲੈਂਦਾ, ਡਿਸਕਾਊਂਟ ਕਰ ਲੈਂਦਾ ਕਿ ਹਾਂ ਵੀ ਇਹ ਟੈਰੀਫ ਹੈਗੀ ਹੈ, ਇਹ 2 ਮਹੀਨੇ ਲਈ ਹੈ, 6 ਮਹੀਨੇ ਲਈ ਹੈ ਜਾਂ ਕਿਸ ਤਰੀਕੇ ਨਾਲ ਲੱਗੇ ਹੋਏ ਆ। ਇਹ ਆਪਾਂ ਸਾਰਿਆਂ ਨੂੰ ਪਤਾ ਸੀਗਾ ਕਿ ਅਲਟੀਮੇਟਲੀ ਜਾ ਕੇ ਇਹਨਾਂ ਦੀ ਆਪਸ ਟ੍ਰੇਡ ਡੀਲ ਹੋਣੀ ਹੈ, ਠੀਕ ਹੈ। ਉਹਦੇ ਟਰਮਸ ਐਂਡ ਕੰਡੀਸ਼ਨ ਜਿਹੜੀ ਲਾਸਟ ਇਹਨਾਂ ਨੇ ਮਹੀਨੇ 2 ਮਹੀਨੇ ਤੋਂ ਪੂਰੀਆਂ ਕਰ ਲਿਆ ਔਰ ਜਿੰਨੀ ਵੀ ਨੈਗੋਸੀਏਸ਼ਨ ਹੈ ਐਜ਼ ਪਰ ਨਿਊਜ਼ ਉਹ ਕੰਪਲੀਟ ਹੋ ਚੁੱਕੀ ਹੈ, ਡਰਾਫਟ ਤਿਆਰ ਹੋ ਚੁੱਕਾ, ਸਿਰਫ ਸਾਈਨ ਕਰਨਾ ਹੈ।
ਜੀ।
ਉਹ ਕਿਉਂਕਿ
ਜਦੋਂ ਟੈਰਿਫ ਲਗਾਇਆ ਸੀਗਾ ਉਦੋਂ ਡਾਊਨਫਾਲ ਆਇਆ ਸੀਗਾ ਮਾਰਕੀਟ 'ਚ?
ਇੱਕ ਨੀ ਜਰਕ ਰਿਐਕਸ਼ਨ ਕੋਈ ਵੀ ਨਿਊਜ਼ ਦਾ ਆਉਂਦਾ, ਕਿਉਂਕਿ ਜਿਹੜੀ ਚੀਜ਼ ਐਕਸਪੈਕਟ ਹੀ ਨਹੀਂ ਕਰਦੇ। ਮੰਨ ਲਓ 25% ਟੈਰਿਫ ਕੋਈ ਇਸ਼ੂ ਨਹੀਂ ਹੈ, 25% ਐਡੀਸ਼ਨਲ ਟੈਰਿਫ ਇਸ਼ੂ ਹੈ, ਉਹਦੇ ਨਾਲ ਬੜੀ ਚੀਜ਼ਾਂ ਰੁਕ ਜਾਂਦੀਆਂ ਫਿਰ, ਕਿਉਂਕਿ ਇੱਕ ਜੀਓ ਪੋਲੀਟੀਕਲ ਸਿਚੁਏਸ਼ਨ ਨਾਲ ਉਹਦਾ ਰਿਲੇਸ਼ਨ ਸੀਗਾ।
ਜੀ। ਹੁਣ ਜਦੋਂ ਡੋਨਲਡ ਟਰੰਪ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਸਾਡੀ ਇੰਡੀਆ ਦੇ ਨਾਲ ਆਲਮੋਸਟ ਨੈਗੋਸੀਏਸ਼ਨਸ ਡਨ ਹੋ ਚੁੱਕੀਆਂ ਤੇ ਇੱਕ ਫੇਅਰ ਡੀਲ ਤੇ ਅਸੀਂ ਪਹੁੰਚੇ ਹਾਂ, ਤੇ ਸ਼ਾਇਦ ਉਹ ਇੱਕ ਅਮਾਉਂਟ ਤੱਕ ਉਹ ਟੈਰਿਫ ਘੱਟ ਜਾਣਗੇ। ਉਸ ਤੋਂ ਬਾਅਦ ਮਾਰਕੀਟ ਨੂੰ ਕੋਈ ਹੁਲਾਰਾ ਮਿਲਿਆ ਸੀ?
ਦੇਖੋ, ਇਹ ਨਾ ਬੇਸਿਕਲੀ ਬਲੈਸਿੰਗ ਵਿਦ ਡਿਸਗਾਈਜ਼ ਵਾਲੀ ਗੱਲ ਹੈ। ਅੱਜ ਇੰਡੀਆ ਦੀ ਜੋ ਟ੍ਰੇਡ ਡੀਲ US ਦੇ ਨਾਲ ਸੀ, ਜਿਹੜੀ ਇਹਨਾਂ ਨੇ ਆਪਣੀ ਐਕਸਪੋਰਟ ਦੇ ਲਈ ਇਹਨਾਂ ਨੇ ਮਿਡਲ ਈਸਟ, ਯੂਰਪ ਔਰ ਦੂਸਰੇ ਕੰਟਰੀ ਦੇ ਵਿੱਚ, ਆਪਣੇ UAE ਦੇ ਵਿੱਚ ਆਪਣੀ ਜਿਹੜੀ ਐਕਸਪੋਰਟ ਨੂੰ ਪੂਰਾ ਆਲਰੇਡੀ ਇਕਵਿਪਡ ਕਰ ਲਿਆ ਹੋਇਆ ਹੈ, ਤਾਂ ਇਹਨਾਂ ਲਈ ਇੱਕ ਬੈਨੀਫਿਟ ਹੀ ਹੈ। ਇੱਕ ਤਾਂ ਉਹ ਜਿਹੜੀ ਇਹਨਾਂ ਦੀ ਪ੍ਰੋਡਕਸ਼ਨ ਵਿਕਣੀ ਹੈ ਔਰ ਫਰਦਰ ਜਦ ਟ੍ਰੇਡ ਡੀਲ ਹੋਣੀ ਹੈ, ਮੰਨ ਲਓ 500 ਬਿਲੀਅਨ ਡਾਲਰ ਦੀ ਇਹ 5 ਸਾਲ ਦਾ ਟਾਰਗੇਟ ਹੈਗਾ। ਹੁਣ ਆਖਿਰ ਤਾਂ ਬੈਲੈਂਸ ਆਫ ਪੇਮੈਂਟ ਬਰਾਬਰ ਕਰਨਾ ਹੈ। ਅਸੀਂ ਆਇਲ ਲੈਂਦੇ ਹਾਂ ਜਾਂ ਵੈਪਨਸ ਲੈਂਦੇ ਹਾਂ, ਉਹਦੇ ਅਗੇਂਸਟ ਕਿਹੜਾ ਮਾਲ ਦੇਣਾ, ਕਿਉਂਕਿ ਮੇਨ ਪੰਜ ਚਾਰ ਇੰਡਸਟਰੀ ਇੰਡੀਆ ਦੀ ਜਿਹੜੀ US ਨੂੰ ਜਾਂਦੀ ਹੈ, ਜੈਮ ਜੁਐਲਰੀ ਜਾਂਦੀ ਹੈ ਜਾਂ ਕੈਮੀਕਲ ਜਾਂਦੀ ਹੈ, ਫਾਰਮਾ ਜਾਂਦਾ ਜਾਂ IT ਦਾ ਤਾਂ ਚੱਲ ਪਹਿਲਾਂ ਹੀ ਕੋਈ ਐਸੀ ਇਸ਼ੂ ਨਹੀਂ ਹੈ। ਜਦ ਇੱਕ ਬਾਜ਼ਾਰ ਨੂੰ ਇੱਕ 500 ਬਿਲੀਅਨ ਡਾਲਰ ਦੇ ਹਿਸਾਬ ਨਾਲ ਕੰਮ ਕਰਨਾ, ਤਾਂ ਬਾਜ਼ਾਰ ਤਰ੍ਹਾਂ ਤਰ੍ਹਾਂ ਦੀ ਓਪਰਚੁਨਿਟੀ ਕ੍ਰੀਏਟ ਕਰ ਲੈਂਦਾ ਫਿਰ। ਤਾਂ ਉਹਦੇ ਨਾਲ ਕੀ ਹੁੰਦਾ ਵਾ ਕਿ ਪੈਸਾ ਬਾਜ਼ਾਰ 'ਚ ਆਉਂਦਾ ਹੈ, ਨਿਵੇਸ਼ਕਾਂ ਦਾ ਇੰਟਰਸਟ ਬਣਦਾ ਵਾ, ਨਵੇਂ ਨਵੇਂ ਸੈਕਟਰ ਡਿਵੈਲਪ ਹੁੰਦੇ ਆ, ਨਵੀਂ ਨਵੀਂ ਕੰਪਨੀਜ਼ ਆਉਂਦੀਆਂ ਵਾ, ਤਾਂ ਉਹਦੇ ਨਾਲ ਇੱਕ ਜਨਰਲ ਮਾਰਕੀਟ ਨੂੰ ਫਾਇਦਾ ਹੁੰਦਾ।
ਸਰ, ਜਦੋਂ US ਨੇ ਟੈਰਿਫ ਲਾਇਆ ਸੀਗਾ, ਉਦੋਂ ਮਾਰਕੀਟ ਨੇ ਕੁਝ ਹੋਰ ਐਕਸਪਲੋਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਕੋਈ ਨਵਾਂ ਰਸਤਾ ਲੱਭਣ ਦੀ ਕੋਸ਼ਿਸ਼ ਕੀਤੀ ਸੀ?
ਹਾਂਜੀ, ਇੰਡੀਆ ਵਾਲੇ ਦੇ ਜਦੋਂ ਟੈਰਿਫ ਲੱਗੇ ਆ ਤੇ ਕੋਈ ਹੋਰ ਹੱਲ ਨਹੀਂ ਹੈ ਇਹਨਾਂ ਨੇ ਵਾਸਤੇ। ਇਹਨਾਂ ਨੇ ਹੋਰ ਡਿਫਰੈਂਟ ਕੰਟਰੀ, UK ਨਾਲ ਇਹਨਾਂ ਨੇ ਬੜਾ ਤਗੜਾ ਐਗਰੀਮੈਂਟ ਸਾਈਨ ਕੀਤਾ ਆ। ਐਕਸੈਪਟ USA ਛੱਡ ਕੇ ਇਹਨਾਂ ਨੇ ਹੋਰ ਨਵੇਂ ਕੰਟਰੀਆਂ ਨੂੰ ਕਾਫੀ ਐਕਸਪਲੋਰ ਕਰ ਰਹੇ ਆ। ਜਦੋਂ ਦੁਬਾਰਾ ਕਿਤੇ ਅਮਰੀਕਾ ਨਾਲ ਹੁਣ ਟੈਰਿਫ ਸੈਟਲ ਹੋ ਜਾਏਗਾ ਤਾਂ ਇੰਡੀਆ ਵਾਸਤੇ ਤਾਂ ਬਹੁਤ ਵਧੀਆ ਹੋ ਜਾਏਗਾ। ਇੱਕ ਤਾਂ ਆਲਰੇਡੀ ਇਹਨਾਂ ਨਾਲ ਸਮਝੌਤੇ ਜਿਹੜਾ ਹੋ ਰਹੇ ਆ, ਉਹ ਮੁੜ ਕੇ ਕੰਟੀਨਿਊ ਹੋ ਜਾਣਗੇ ਟ੍ਰੇਡ, ਇੱਕ ਨਵੇਂ ਕੰਟਰੀ ਹੋਰ ਐਕਸਪਲੋਰ ਹੋ ਜਾਣਗੇ ਸਾਰੇ।
ਸਰ, ਇਸ ਟਾਈਮ ਟ੍ਰੈਂਡ ਕੀ ਚੱਲ ਰਿਹਾ ਮਾਰਕੀਟ ਦੇ ਵਿੱਚ? ਕਿਹੜੀ ਕੋਈ ਨਵੀਂ ਚੀਜ਼ ਟ੍ਰੈਂਡਿੰਗ ਚੱਲ ਰਹੀ ਹੈ? ਕਿਉਂਕਿ ਮਾਰਕੀਟ ਦਾ ਇਹ ਹੁੰਦਾ ਕਿ ਹਰ ਮਹੀਨੇ, ਕਈ ਵਾਰੀ ਹਰ ਦਿਨ ਕੋਈ ਨਵੀਂ ਚੀਜ਼ ਆਉਂਦੀ ਹੈ, ਜਿਸ ਦੇ ਵਿੱਚ ਇਨਵੈਸਟਰ ਦਾ ਵੀ ਧਿਆਨ ਉਹਦੇ ਵੱਲ ਖਿੱਚਿਆ ਜਾਂਦਾ ਹੈ।
ਦੇਖੋ, ਐਜ਼ ਆਫ ਨਾਓ ਜੋ ਆਪਾਂ ਸਾਲ 2 ਸਾਲ ਦਾ ਦੇਖੀਏ, ਇੰਡੀਆ ਦੇ ਮਾਰਕੀਟ ਨਾ ਇੱਕ ਰੇਂਜ 'ਚ ਚੱਲ ਰਹੀ ਹੈ 10-12% ਦੀ। ਉਹਦਾ ਕਾਰਨ ਕੀ ਹੈ? ਲਾਸਟ 2 ਸਾਲ ਤੋਂ US, China, Korea, Taiwan, Japan, ਇਸ ਜਗ੍ਹਾ 'ਤੇ AI ਦਾ ਬੂਮ ਚੱਲ ਰਿਹਾ ਹੈ। ਉਹਨਾਂ ਦੀ ਵੈਲਿਊ ਕਾਫੀ ਸਟ੍ਰੈਚ ਹੋ ਚੁੱਕੀ ਹੈ ਅਤੇ ਇੰਡੀਆ ਦੀ ਜਿਹੜੀ ਜ਼ਿਆਦਾ ਸਟੋਰੀ ਆ, ਉਹ ਡੋਮੈਸਟਿਕ ਕੰਜ਼ੰਪਸ਼ਨ ਦੀ ਹੈ। ਹੁਣ ਡੋਮੈਸਟਿਕ ਕੰਜ਼ੰਪਸ਼ਨ ਵਾਲੀ ਜਿੰਨੀਆਂ ਵੀ ਸਟੋਰੀਆਂ ਵਾ, ਉਹ ਜਦ ਡਿਵੈਲਪ ਹੁੰਦੀਆਂ ਅਤੇ ਇੰਡੀਆ ਦੇ ਵਿੱਚ 2 ਸਾਲ ਤੋਂ ਫੋਰਨਰ ਦਾ ਆਊਟਫਲੋ ਹੋ ਰਿਹਾ, ਉਹ ਪੈਸਾ ਇਹਨਾਂ ਮਾਰਕੀਟ ਜਾ ਰਿਹਾ ਜਿੱਥੇ ਟੈਕਨੋਲੋਜੀ ਦਾ ਬੂਮ ਚੱਲ ਰਿਹਾ। ਤਾਂ ਕਈ ਜਗ੍ਹਾ 'ਤੇ ਜਾ ਕੇ ਉਹ ਵੈਲਿਊ ਇੰਨੀਆਂ ਸਟ੍ਰੈਚ ਹੋ ਜਾਂਦੀਆਂ, ਤਾਂ ਉਹ ਪੈਸਾ ਉੱਥੋਂ ਨਿਕਲ ਕੇ ਇੰਡੀਆ ਵਰਗੀ ਸਟੇਬਲ ਮਾਰਕੀਟ, ਜਿੱਥੇ ਵਿਆਜਾਂ ਦੇ ਰੇਟ ਘੱਟ ਹੈ, ਗਰੋਥ ਇੰਟੈਕਟ ਹੈ, ਮਹਿੰਗਾਈ ਘੱਟ ਹੈ ਔਰ ਗੌਰਮੈਂਟ ਦੇ ਵੱਲੋਂ ਬਹੁਤ ਜ਼ਿਆਦਾ ਪ੍ਰੋਤਸਾਹਨ ਦਿੱਤਾ ਜਾ ਰਿਹਾ ਹੈ, ਉੱਥੇ ਪੈਸਾ ਆਏਗਾ। ਜੋ ਮੇਰੇ ਹਿਸਾਬ ਦੇ ਨਾਲ ਅਗਲੇ ਮਹੀਨੇ 2 ਮਹੀਨੇ ਤੱਕ ਤੁਸੀਂ ਖੁਦ ਦੇਖੋਗੇ, ਇੰਡੀਆ ਦੇ ਵਿੱਚ ਬੜੇ ਵੱਡੇ ਪੱਧਰ 'ਤੇ ਇਨਫਲੋ ਸ਼ੁਰੂ ਹੋ ਜਾਏਗਾ, ਕਿਉਂਕਿ ਪੈਸਾ ਜਿੱਥੋਂ ਬਣਾਇਆ ਜਾ ਸਕਦਾ ਹੈ, ਉੱਥੇ ਬਣ ਚੁੱਕਾ ਹੈ। ਹੁਣ ਜਿੱਥੋਂ ਪੈਸਾ ਬਣਨ ਦੀ ਚਾਂਸ ਹੈ, ਉਹ ਇੰਡੀਆ ਵਰਗੀ ਐਮਰਜਿੰਗ ਮਾਰਕੀਟ 'ਤੇ ਹੀ ਹੈਗਾ, ਜਿਹਦੇ ਵਿੱਚ ਆਪਣੇ ਫੰਡਾਮੈਂਟਲ ਮੈਕਰੋ ਪੂਰੀ ਤਰ੍ਹਾਂ ਇੰਟੈਕਟ ਹੈ ਔਰ ਜਿਹਦੀ ਗਰੋਥ 7, 7.5% ਦੇ ਆਸ-ਪਾਸ ਮੌਜੂਦ ਹੈ।
ਠੀਕ ਹੈ।
ਅਤੇ ਬਾਕੀ ਤਾਂ ਇਨਫਲੇਸ਼ਨ ਦੇ ਜਿੱਦਾਂ 2-3 ਦੇ ਮਹਿੰਗਾਈ ਦੇ ਨੰਬਰ ਵੀ ਆ ਰਹੇ ਆ, ਤਾਂ ਦਸੰਬਰ ਦੇ ਵਿੱਚ ਆਪਣੀ RBI ਦੀ ਮੀਟਿੰਗ ਹੋ ਸਕਦਾ ਉਸ ਜਗ੍ਹਾ ਵੀ ਵਿਆਜਾਂ 'ਤੇ ਹੋਰ ਪ੍ਰੈਸ਼ਰ ਆਏਗਾ ਔਰ ਜਿਹਦਾ ਸਿੱਧਾ ਬੈਨੀਫਿਟ ਕੰਪਨੀਜ਼ ਦੇ ਪ੍ਰੋਫਿਟ ਸ਼ੀਟ 'ਤੇ ਆਉਂਦਾ ਹੈਗਾ।
ਜੀ ਸਰ, ਮੋਸਟਲੀ ਕਿਹਾ ਜਾਂਦਾ ਕਿ ਜਿਹੜੀ Stock Market ਹੈ, ਇਹ ਬਿਜ਼ਨਸਮੈਨਸ ਦਾ ਸਾਰੀ ਖੇਡ ਹੁੰਦੀ ਹੈ, ਉਹਨਾਂ ਦੇ ਵਾਸਤੇ ਹੁੰਦੀ ਹੈ। ਸਰਵਿਸ ਕਲਾਸ ਵੀ ਇਹਦੇ ਵਿੱਚੋਂ ਕੁਝ ਲੱਭਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈ। ਸਰਵਿਸ ਕਲਾਸ ਵਾਸਤੇ ਕੀ ਓਪਰਚੁਨਿਟੀਜ਼ ਹੁੰਦੀਆਂ ਨੇ ਮਾਰਕੀਟ ਦੇ ਵਿੱਚ ਇਨਵੈਸਟ ਕਰਨ ਲਈ?
ਦੇਖੋ, ਇੱਦਾਂ ਹੈ ਕਿ ਸਰਵਿਸ ਕਲਾਸ ਵਾਸਤੇ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਇਸ ਮਾਰਕੀਟ ਨੂੰ ਡਿਵੋਟ ਕਰਨ ਨੂੰ। ਉਹਨਾਂ ਵਾਸਤੇ ਸਿੰਪਲ ਤਰੀਕਾ ਹੈ ਜਿਹੜਾ ਕਿ ਮਿਊਚੁਅਲ ਫੰਡ ਆ, ਸਿਸਟਮੈਟਿਕ ਇਨਵੈਸਟਮੈਂਟ ਪਲਾਨ ਆ। ਮੰਥਲੀ ਬੇਸਿਸ 'ਤੇ ਤੁਸੀਂ ਆਪਣਾ ਕੁਛ ਵੀ 2 ਜਾਂ 5,000, 10,000, ਜਿੰਨਾ ਤੁਸੀਂ ਅਫੋਰਡ ਕਰਦੇ ਆ, ਉਹ ਲਗਾਉਣਾ ਚਾਹੀਦਾ ਹੈ। ਔਰ ਇੰਡੀਆ ਦੇ ਵਿੱਚ ਬਹੁਤ ਅੱਛੇ ਮੈਨੇਜ ਹੋ ਰਹੇ ਮਿਊਚੁਅਲ ਫੰਡ ਤੋਂ ਰੈਗੂਲਰ ਬੇਸਿਸ ਉੱਤੇ ਬੜੀ ਅੱਛੀ ਰਿਟਰਨ 15 ਤੋਂ 20% ਦੀ ਐਨੂਅਲਾਈਜ਼ 4-5 ਸਾਲ ਦੀ ਗਰੋਥ ਕੰਪਾਊਂਡਿੰਗ ਕਰਕੇ ਦੇ ਰਹੇ ਆ। ਤਾਂ ਉਹਨਾਂ ਵਾਸਤੇ ਬੈਸਟ ਵੇ ਆ ਕਿ ਥਰੂ ਮਿਊਚੁਅਲ ਫੰਡ ਹੀ ਸਿਪ ਲਗਾਈ ਜਾਵੇ।
ਸਰ, ਉਹ ਅਸੀਂ ਬਿਜ਼ਨਸ ਵਾਸਤੇ ਓਪਰਚੁਨਿਟੀਜ਼ ਦੀ ਗੱਲ ਕਰੀਏ, ਇਨਵੈਸਟਰ ਨੂੰ ਕਿੱਧਰਲੇ ਪਾਸੇ ਆਪਣਾ ਪੈਸਾ ਅੱਜ ਦੇ ਟਾਈਮ ਦੇ ਵਿੱਚ ਲਗਾਉਣਾ ਚਾਹੀਦਾ? ਕਿਹੜਾ ਐਸਾ ਸੈਕਟਰ ਹੈ ਜਿਸ ਦੇ ਵਿੱਚ ਜ਼ਿਆਦਾ ਇਸ ਟਾਈਮ ਗਰੋਥ ਚੱਲ ਰਹੀ ਹੈ?
ਦੇਖੋ, ਰਾਈਟ now ਐਸਾ ਕੀ ਹੈ ਕਿ ਲਾਸਟ 5-10 ਸਾਲ ਤੋਂ ਇੰਡੀਆ ਦਾ ਜੋ ਪਬਲਿਕ ਸੈਕਟਰ ਬੈਂਕਿੰਗ ਸਿਸਟਮ ਸੀਗਾ, ਪੂਰੀ ਤਰ੍ਹਾਂ ਸਟ੍ਰੈਸ ਸੀਗਾ NPAs ਕਰਕੇ। ਜਦ ਮੋਦੀ ਸਰਕਾਰ ਆਉਣ ਤੋਂ ਬਾਅਦ ਇਹਨਾਂ ਨੇ ਕਾਫੀ ਹੱਦ ਤੱਕ ਉਸ ਨੂੰ ਜਿੰਨਾ ਵੀ ਪੈਸਾ ਸੀਗਾ, ਉਸ ਨੂੰ ਰਾਈਟ ਆਫ ਕਰਤਾ। ਹੁਣ ਬੈਂਕਿੰਗ ਜਿੰਨੇ ਵੀ ਪਬਲਿਕ ਸੈਕਟਰ ਬੈਂਕਸ ਹੈ, ਉਹ ਉਹਨਾਂ ਦੇ ਜੋ ਡਿਪੋਜ਼ਿਟ ਗਰੋਥ ਹੈ, ਜੋ ਉਹਦੀ ਕ੍ਰੈਡਿਟ ਗਰੋਥ ਹੈ, ਉਹ ਪ੍ਰਾਈਵੇਟ ਬੈਂਕ ਨੂੰ ਵੀ ਕ੍ਰੋਸ ਕਰ ਰਹੀ ਹੈ ਔਰ ਬਹੁਤ ਜਿਹਨੂੰ ਕਹਿ ਲਓ ਸਸਤੇ ਭਾਵਾਂ 'ਤੇ ਮਿਲ ਰਿਹਾ ਔਰ ਬੜੀ ਅੱਛੀ ਅਰਨਿੰਗ ਨਾਲ ਮਿਲ ਰਿਹਾ ਔਰ ਜਿਨ੍ਹਾਂ ਵਿੱਚ 2-3 ਸਾਲ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ 20-25% ਦੀ ਕੰਪਾਊਂਡਿੰਗ ਰਿਟਰਨ ਆ ਸਕਦੀ ਹੈ। ਕਿਉਂਕਿ ਅਗਰ ਅੱਜ ਦੀ ਡੇਟ ਵਿੱਚ ਅਸੀਂ ਆਪਣੀ 5 ਟ੍ਰਿਲੀਅਨ ਡਾਲਰ ਦੇ ਆਸ-ਪਾਸ ਇਕੋਨਮੀ ਆ, ਅਗਰ ਤੁਸੀਂ ਡਾਊਨ ਦਾ ਲਾਈਨ 5, 7, 7, 10 ਸਾਲ ਬਾਅਦ ਤੁਸੀਂ ਕਹੋ ਜੀ ਸਾਡੀ ਇਕੋਨਮੀ ਡਬਲ ਹੋਏਗੀ, ਬਿਨਾਂ ਬੈਂਕਾਂ ਤੋਂ ਕੁਛ ਨਹੀਂ ਹੋਣਾ। ਤਾਂ ਔਰ ਸਰਕਾਰ ਵੀ ਕੀ ਕਰ ਰਹੀ ਹੈ ਕਿ ਪਹਿਲਾਂ 27 ਤੋਂ 12 ਬੈਂਕ ਕੀਤੇ ਆ ਔਰ ਸਰਕਾਰ ਚਾਹੁੰਦੀ ਹੈ ਤੁਸੀਂ ਇੱਕ ਗਲੋਬਲ ਲੈਵਲ ਦਾ ਬੈਂਕ ਬਣਾਇਆ ਜਾਏ, ਜਿਹਦੇ ਵਿੱਚ ਤਿੰਨ ਚਾਰ ਬੈਂਕ ਕਰਕੇ ਇੱਕ ਵੱਡਾ ਬੈਂਕ ਬਣਾਇਆ ਜਾਏ, ਤਾਂ ਕਿ ਜਿਹੜਾ ਇਹਨਾਂ ਨੂੰ ਡਿਪੋਜ਼ਿਟ ਮਿਲਣੇ ਆ ਸਸਤੇ, ਈਜ਼ੀਲੀ ਮਿਲਦੇ ਹੈਗੇ ਆ, ਉਹ ਈਜ਼ੀਲੀ ਅਵੇਲੇਬਲ ਹੋਣ ਔਰ ਜਿਹਦੇ ਕਰਕੇ ਆਉਣ ਵਾਲੇ ਟਾਈਮ 'ਤੇ ਜੋ ਇੰਡੀਆ ਦਾ ਗਰੋਥ ਇੰਜਨ ਬੈਂਕ ਹੈ, ਉਹਦੇ ਥਰੂ ਫਾਈਨਾਂਸਿੰਗ ਕੀਤੀ ਜਾ ਸਕੇ। ਤਾਂ ਉਹ ਪੈਸਾ ਸਰਕਾਰ ਚਾਹੁੰਦੀ ਹੈ ਔਰ ਲਾਸਟ ਮੰਥ ਵਿੱਚ, ਇਸ ਮੰਥ ਵਿੱਚ ਹੀ FM ਸਾਹਿਬਾਂ ਨੇ ਕਿਹਾ ਵੀ ਹੈ ਕਿ 2026-27 ਦੇ ਵਿੱਚ ਅਸੀਂ ਕਰਾਂਗੇ ਬੈਂਕਾਂ ਨੂੰ ਕੰਸੋਲੀਡੇਸ਼ਨ ਔਰ ਜੋ ਛੋਟੇ ਛੋਟੇ ਬੈਂਕ ਹੈ ਉਹਨਾਂ ਨੂੰ ਮਰਜ ਕਰਾਂਗੇ ਅਤੇ ਉਹਦਾ ਇੱਕ ਜੋ ਬੈਂਕਿੰਗ ਟੋਟਲ ਬੈਂਕ ਹੈ ਉਹ ਤਿੰਨ ਚਾਰ ਦੀ ਗਿਣਤੀ ਰਹਿ ਜਾਣਗੇ।
ਜੀ।
ਔਰ ਜਿੰਨਾ ਵੱਡਾ ਬੈਂਕ ਹੋਏਗਾ, ਉਨੀ ਕੈਪੀਟਲ ਜ਼ਿਆਦਾ ਹੋਏਗੀ ਔਰ ਉਨੀ ਕੋਸਟਿੰਗ ਘੱਟਦੀ ਹੈ ਔਰ ਉਨਾ ਜ਼ਿਆਦਾ ਬਿਜ਼ਨਸ ਨੂੰ ਡਿਲੀਵਰ ਕਰ ਪਾਉਂਦੇ ਆ।
ਜੀ, ਉਹਦੇ ਪੋਜ਼ਿਟਿਵ ਇਫੈਕਟਸ ਵੀ ਮਿਲਣਗੇ।
ਹਾਂਜੀ, ਹਾਂ, ਡੈਫੀਨੇਟਲੀ, ਕਿਉਂਕਿ ਪਬਲਿਕ ਸੈਕਟਰ ਬੈਂਕਸ ਇਸ ਜਗ੍ਹਾ 'ਤੇ ਹੈ ਜਿਹਦੇ ਤੁਸੀਂ ਕਹਿ ਲਓ ਇੱਕ ਜਿਹਨੂੰ ਕਹਿੰਦੇ ਭਾਸ਼ਾ COC, circle of competence, ਕਿ ਜਿਹਦੇ ਵਿੱਚ ਤੁਸੀਂ ਇਹ ਕਹਿ ਸਕਦੇ ਹੋ ਕਿ ਮੇਰੇ ਜਾਣ ਨੂੰ ਕੁਛ ਨਹੀਂ ਹੈ। ਤੁਹਾਡੇ ਸਾਹਮਣੇ ਬੈਲੈਂਸ ਸ਼ੀਟ ਖੜ੍ਹੀ ਹੈ ਕਿ ਨੈਟ ਇੰਟਰਸਟ ਮਾਰਜਨ ਉਹਨਾਂ ਦਾ ਹਾਰਡ ਸਾਰੇ ਬੈਂਕਾਂ ਦਾ 3% ਤੋਂ ਉੱਤੇ ਹੈ ਔਰ ਵਾਲੀਅਮ ਗਰੋ ਜ਼ਿਆਦਾ ਹੈ, MSME ਦੀ ਹੈ ਔਰ ਬੜੇ ਹਾਊਸ ਦੀ ਹੈ। ਦੂਜੀ ਗੱਲ ਹੈ, ਇਹ ਬੈਂਕ ਜਿੰਨੇ ਵੀ ਹੈ ਰਿਟੇਲ ਕਲਾਇੰਟਸ ਨੂੰ ਜ਼ਿਆਦਾ ਟਰੈਕ ਕਰ ਰਹੇ ਹੈ। ਹੁਣ ਪ੍ਰਾਈਵੇਟ ਬੈਂਕ ਕਿਸੇ ਤਰੀਕੇ ਨਾਲ ਸ਼ਾਇਦ ਜਿਹੜੇ ਰੂਰਲ ਏਰੀਆ 'ਚ ਨਹੀਂ ਪਹੁੰਚ ਪਾਉਂਦੇ ਜਿੰਨਾ ਪਬਲਿਕ ਸੈਕਟਰ ਪਹੁੰਚ ਪਾਉਂਦੇ ਆ। ਹੁਣ ਛੋਟਾ ਪੈਸਾ ਘੱਟ ਮਰਦਾ, ਬੜੇ ਪੈਸੇ ਚਾਂਸ ਜ਼ਿਆਦਾ ਮਰਨ ਦੇ ਹੁੰਦੇ ਆ। ਔਰ ਜਿੰਨੀ ਛੋਟੀ ਸਰਕਾਰ ਵੀ ਚਾਹੁੰਦੀ ਹੈ ਕਿ ਛੋਟੇ ਪੈਸੇ ਫੰਡਿੰਗ ਕਰੋ, ਉਹਨਾਂ ਨੂੰ ਕੰਮ ਵਧਾਓ ਤਾਂ ਕਿ ਇਕੋਨਮੀ ਨੂੰ ਸਪੋਰਟ ਕਰਨ, ਤਾਂ ਉਹ ਸਾਰਾ ਇੰਜਨ ਚੱਲਦਾ ਇੱਦਾਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਲੁਧਿਆਣਾ Stock Market ਦੇ ਦੋ ਐਕਸਪਰਟਸ। ਤਾਂ ਇਹਨਾਂ ਨੇ ਦੱਸਿਆ ਕਿ Bihar ਦੀਆਂ ਚੋਣਾਂ ਦੇ ਵੀ ਜਿਹੜੇ ਪੋਜ਼ਿਟਿਵ ਰਿਜ਼ਲਟਸ ਜਿਹੜੇ ਆ ਮਾਰਕੀਟ ਤੇ, ਇੰਡੀਆ ਦੀ ਮਾਰਕੀਟ ਤੇ ਦੇਖਣ ਨੂੰ ਜ਼ਰੂਰ ਮਿਲਣਗੇ, ਕਿਉਂਕਿ ਸਟੇਬਿਲਿਟੀ ਆਉਂਦੀ ਹੈ। ਜੇਕਰ ਗਵਰਨਮੈਂਟ ਸਟੇਬਲ ਹੋਏਗੀ ਤਾਂ ਮਾਰਕੀਟ ਵੀ ਜਿਹੜੀ ਹੈ ਸਟੇਬਲ ਰਹੇਗੀ। ਤਾਂ ਹੋਰ ਅਪਡੇਟਸ ਨਾਲ ਜੁੜੋ। ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਲੁਧਿਆਣਾ। ਧੰਨਵਾਦ।